ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਆਧੁਨਿਕ ਕਾਵਿ ਤੇ ਇਸ ਦਾ ਕਵੀ ਹੈ ਜੀ ਸੁਰਜੀਤ ਪਾਤਰ, ਜਿਸ ਦਾ ਜੀਵਨ ਕਾਲ ਉੱਨੀ ਸੌ ਪੰਤਾਲੀ ਤੋਂ ਦੋ ਹਜ਼ਾਰ ਚੌਵੀ ਤੱਕ ਦਾ ਹੈ। ਇਸ ਨਾਲ ਸੰਬੰਧਿਤ ਪ੍ਰਸ਼ਨ ਈਟੀਟੀ ਪੇਪਰ ਦੋ, ਮਾਸਟਰ ਕੈਡਰ ਤੇ ਹਰ ਤਰ੍ਹਾਂ ਦੇ ਗਵਰਨਮੈਂਟ ਜੌਬ ਨਾਲ ਸੰਬੰਧਿਤ ਐਗਜ਼ਾਮ 'ਚ ਪੁੱਛੇ ਜਾਂਦੇ ਹਨ। ਸੋ ਗੱਲਬਾਤ ਕਰਦੇ ਹਾਂ ਆਧੁਨਿਕ ਕਵੀ ਸੁਰਜੀਤ ਪਾਤਰ ਦੀ, ਜਿਸ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਕਿੱਥੇ ਹੋਇਆ ਜੀ? ਜਨਮ ਸਥਾਨ ਪਿੰਡ ਪਾਤੜਾਂ, ਜਿਹੜਾ ਜ਼ਿਲ੍ਹਾ ਜਲੰਧਰ 'ਚ ਹੈ। ਭਾਵ ਇਹ ਦੁਆਬੇ ਦੇ ਕਵੀ ਸਨ, ਦੁਆਬੇ ਦੇ ਨਾਲ ਇਹਨਾਂ ਦਾ ਸੰਬੰਧ ਸੀ। ਇਹਨਾਂ ਦਾ ਜਨਮ ਚੌਦਾਂ ਜਨਵਰੀ ਮਾਘੀ ਵਾਲੇ ਦਿਨ ਉੱਨੀ ਸੌ ਪੰਤਾਲੀ ਨੂੰ ਪਿੰਡ ਪਾਤੜਾਂ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਸੁਰਜੀਤ ਪਾਤਰ ਦੇ ਪਿਤਾ ਜੀ ਦਾ ਨਾਂ ਸਰਦਾਰ ਹਰਭਜਨ ਸਿੰਘ, ਉਹਨਾਂ ਦੀ ਮਾਤਾ ਜੀ ਦਾ ਨਾਂ ਸ਼੍ਰੀਮਤੀ ਹਰਭਜਨ ਕੌਰ, ਉਹਨਾਂ ਦੀ ਪਤਨੀ ਦਾ ਨਾਮ ਸ਼੍ਰੀਮਤੀ ਭੁਪਿੰਦਰ ਕੌਰ ਤੇ ਉਹਨਾਂ ਦੇ ਦੋ ਪੁੱਤਰ ਸਨ ਜਿਨ੍ਹਾਂ ਦਾ ਨਾਮ ਮਨਰਾਜ ਤੇ ਅੰਕੁਰ ਪਾਤਰ ਸਨ। ਜਨਮ, ਜਨਮ ਸਥਾਨ, ਮਾਤਾ ਪਿਤਾ ਦੇ ਨਾਂ, ਪਤਨੀ ਦਾ ਨਾਮ ਤੇ ਬੱਚੇ। ਇਹ ਪ੍ਰਸ਼ਨ ਮਾਸਟਰ ਕੈਡਰ 'ਚ ਹਰ ਵਾਰ ਇਸ ਤੋਂ ਕੋਈ ਨਾ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ। ਸੋ ਤੁਸੀਂ ਇਹ ਜਿਹੜੇ ਪੁਆਇੰਟਸ ਨੇ ਜ਼ਰੂਰ ਯਾਦ ਰੱਖਣੇ ਹਨ। ਸੁਰਜੀਤ ਪਾਤਰ ਦੇ ਪੜ੍ਹਾਈ ਬਾਰੇ ਗੱਲਬਾਤ ਕਰਦੇ ਹਾਂ। ਬੀਏ ਉਹਨਾਂ ਨੇ ਰਣਜੀਤ ਕਾਲਜ ਕਪੂਰਥਲਾ ਤੋਂ, ਐਮਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਪੀਐਚਡੀ ਗੁਰੂ ਨਾਨਕ ਬਾਣੀ ਵਿੱਚ ਲੋਕਧਾਰਾ ਪਰਿਵਰਤਨ ਤੇ ਕੀਤੀ ਕਿੱਥੋਂ? ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ। ਬੀਏ ਉਹਨਾਂ ਨੇ ਰਣਜੀਤ ਕਾਲਜ ਕਪੂਰਥਲਾ ਤੋਂ, ਐਮਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਪੀਐਚਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਕੀਤੀ। ਸੋ ਇਹ ਪ੍ਰਸ਼ਨ ਕਈ ਵਾਰ ਪੁੱਛਿਆ ਗਿਆ ਹੈ, ਸੋ ਇਹ ਪੁਆਇੰਟਸ ਤੁਸੀਂ ਨੋਟ ਕਰਨੇ ਹਨ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੁਰਜੀਤ ਪਾਤਰ ਆਧੁਨਿਕ ਕਾਵਿ ਦੇ ਇਤਿਹਾਸ ਵਿੱਚ ਸੱਤਵੇਂ ਦਹਾਕੇ ਵਿੱਚ ਉੱਭਰਿਆ ਤੇ ਲਗਾਤਾਰ ਉੱਚਰੀਆਂ ਉੱਚੀਆਂ ਸਿਖਰਾਂ ਛੋਹੰਦਾ ਆ ਰਿਹਾ ਹੈ।
ਉਹ ਇੱਕ ਅਜਿਹਾ ਸ਼ਾਇਰ ਹੈ ਜਿਸ ਨੇ ਸਮਕਾਲੀ ਪੰਜਾਬੀ ਕਵਿਤਾ ਨੂੰ ਆਪਣੇ ਥੀਮਿਕ ਸੁਨੇਹੇ, ਆਪਣੇ ਵਿਸ਼ੇ ਨਾਲ, ਸੱਜਰੀ ਪ੍ਰਗਟਾ ਸ਼ੈਲੀ, ਆਪਣੀ ਸ਼ੈਲੀ ਕਹਿਣ ਢੰਗ ਨਾਲ, ਸੁਰੀਲੀ ਉਦਾਸ ਹੂਕ ਅਤੇ ਸੋਗ ਸੁਹਜਮਈ ਆਨੰਦ ਪ੍ਰਦਾਨ ਕਰਨ ਵਾਲੀ ਸ਼ਾਇਰੀ ਨਾਲ ਮਾਲਾਮਾਲ ਕੀਤਾ ਹੈ। ਭਾਵ ਉਹਨਾਂ ਦਾ ਕਹਿਣ ਢੰਗ, ਉਹਨਾਂ ਦੀ ਸ਼ੈਲੀ ਆਪਣੀ ਸੀ, ਮੌਲਿਕ ਸ਼ੈਲੀ, ਤੇ ਉਹਨਾਂ ਨੇ ਜੋ ਥੀਮ ਲਏ ਨੇ ਉਹ ਵੀ ਉਹਨਾਂ ਨੇ ਆਮ ਸਮਾਜ ਚੋਂ ਜਿਹੜੇ ਉਸ ਸਮੇਂ ਦਾ ਜੋ ਸਮਾਜ 'ਚ ਫੈਲੀਆਂ ਕੁਰੀਤੀਆਂ ਸਨ ਜਾਂ ਜੋ ਸਮਾਜ ਦੇ ਹਾਲਾਤ ਸਨ, ਉਹਨਾਂ ਨੂੰ ਮੁੱਖ ਰੱਖਦੇ ਹੋਏ ਲਿਆ। ਹੁਣ ਗੱਲਬਾਤ ਕਰਦੇ ਹਾਂ ਸੁਰਜੀਤ ਪਾਤਰ ਦੇ ਕਾਵਿ ਸੰਗ੍ਰਹਿ ਦੀ, ਤਾਂ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਕੋਲਾਜ ਉੱਨੀ ਸੌ ਤਿਹੱਤਰ ਈਸਵੀ ਵਿੱਚ ਉਹਨਾਂ ਨੇ ਲਿਖਿਆ। ਆਪਣੇ ਦੋ ਮਿੱਤਰਾਂ ਪਰਮਿੰਦਰਜੀਤ ਸਿੰਘ ਤੇ ਜੋਗਿੰਦਰ ਸਿੰਘ ਕੈਰੋਂ ਦੇ ਨਾਲ ਮਿਲ ਕੇ ਜਾਂ ਰਲ ਕੇ ਉਹਨਾਂ ਨੇ ਆਪਣਾ ਪਹਿਲਾ ਕਾਵਿ ਸੰਗ੍ਰਹਿ ਕੋਲਾਜ, ਜਿਹੜਾ ਉੱਨੀ ਸੌ ਤਿਹੱਤਰ 'ਚ ਉਹਨਾਂ ਨੇ ਲਿਖਿਆ, ਛਪਵਾਇਆ ਸੀ। ਇੰਪੋਰਟੈਂਟ ਬੜਾ ਕੁਐਸਚਨ ਹੈ ਜੀ ਇਹ ਇਹ ਪ੍ਰਸ਼ਨ, ਪਹਿਲਾ ਕਾਵਿ ਸੰਗ੍ਰਹਿ ਤੇ ਅਖੀਰੀ ਕਾਵਿ ਸੰਗ੍ਰਹਿ। ਹੁਣ ਅਗਲੇ ਕਾਵਿ ਸੰਗ੍ਰਹਿਾਂ ਦੀ ਗੱਲ ਕਰਦੇ ਹਾਂ। ਕੋਲਾਜ ਉਹਨਾਂ ਨੇ ਲਿਖਿਆ ਉੱਨੀ ਸੌ ਤਿਹੱਤਰ 'ਚ, ਹਵਾ ਵਿੱਚ ਲਿਖੇ ਹਰਫ ਉੱਨੀ ਸੌ ਉਨਾਸੀ, ਬਿਰਖ ਅਰਜ਼ ਕਰੇ ਉੱਨੀ ਸੌ ਬਾਨਵੇਂ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਉੱਨੀ ਸੌ ਬਾਨਵੇਂ, ਲਫ਼ਜ਼ਾਂ ਦੀ ਦਰਗਾਹ ਉੱਨੀ ਸੌ ਨੜਿਨਵੇਂ, ਧੁਖਦਾ ਜੰਗਲ ਉੱਨੀ ਸੌ ਨੜਿਨਵੇਂ ਤੇ ਸੂਰਜ ਜ਼ਮੀਨ ਦੋ ਹਜ਼ਾਰ ਸੱਤ। ਕਈ ਵਾਰ ਕਿਤਾਬ ਦਾ ਨਾਂ, ਕਾਵਿ ਸੰਗ੍ਰਹਿ ਦਾ ਨਾਂ ਦੇ ਕੇ ਸੰਨ ਪੁੱਛ ਲੈਂਦੇ ਨੇ, ਕਈ ਵਾਰ ਸੰਨ ਦੇ ਕੇ ਕਾਵਿ ਸੰਗ੍ਰਹਿ ਪੁੱਛਦੇ ਨੇ ਕਿ ਕਿਹੜਾ ਕਾਵਿ ਸੰਗ੍ਰਹਿ ਕਿਹੜੇ ਸੰਨ 'ਚ ਲਿਖਿਆ ਗਿਆ। ਸੋ ਇਹ ਦੋਨੇ ਹੀ ਤੁਸੀਂ ਯਾਦ ਰੱਖਣੇ ਨੇ, ਕਾਵਿ ਸੰਗ੍ਰਹਿ ਤੇ ਉਸ ਦਾ ਸੰਨ। ਇੰਪੋਰਟੈਂਟ ਪ੍ਰਸ਼ਨ ਹੈ ਜੀ। ਅੱਗੇ ਗੱਲਬਾਤ ਕਰਦੇ ਹਾਂ ਉਹਨਾਂ ਨੂੰ ਕਿਹੜੇ-ਕਿਹੜੇ ਪੁਰਸਕਾਰ ਮਿਲੇ। ਇਹਦੇ 'ਚ ਵੀ ਇੱਕ ਪ੍ਰਸ਼ਨ ਆਉਂਦਾ ਹੈ ਜੀ। ਉੱਨੀ ਸੌ ਅੱਸੀ ਵਿੱਚ ਪੰਜਾਬੀ ਸਾਹਿਤ ਅਕਾਦਮੀ ਅਵਾਰਡ ਹਵਾ ਵਿੱਚ ਲਿਖੇ ਹਰਫ ਕਾਵਿ ਸੰਗ੍ਰਹਿ ਤੇ, ਉੱਨੀ ਸੌ ਤਰਾਨਵੇਂ ਵਿੱਚ ਭਾਰਤ ਸਰਕਾਰ ਵੱਲੋਂ ਸਾਹਿਤ ਅਕੈਡਮੀ ਪੁਰਸਕਾਰ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਤੇ, ਉੱਨੀ ਸੌ ਸਤਾਨਵੇਂ ਵਿੱਚ ਸ਼੍ਰੋਮਣੀ ਪੰਜਾਬੀ ਕਵੀ ਅਵਾਰਡ ਤੇ ਦੋ ਹਜ਼ਾਰ ਬਾਰਾਂ ਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਪ੍ਰਾਪਤ ਹੋਇਆ। ਕਿਹੜਾ ਅਵਾਰਡ ਕਿਹੜੇ ਸੰਨ 'ਚ ਪ੍ਰਾਪਤ ਹੋਇਆ, ਇਹ ਤੁਸੀਂ ਸੰਨ ਯਾਦ ਰੱਖਣੇ ਹਨ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਸਿਵਿਕਸ, ਹਿਸਟਰੀ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ।
ਇਸ ਤੋਂ ਇਲਾਵਾ ਪੰਜਾਬੀ ਹਿਸਟਰੀ ਤੇ ਸਿਵਿਕਸ ਦੇ ਮੋਕ ਟੈਸਟ ਵੀ ਮੈਂ ਤੁਹਾਨੂੰ ਕਰਵਾ ਰਹੀ ਹਾਂ। ਮਹੱਤਵਪੂਰਨ ਗੱਲਾਂ ਜਿਨ੍ਹਾਂ ਚੋਂ ਪ੍ਰਸ਼ਨ ਆਉਂਦੇ ਹਨ। ਪਾਤਰ ਨੇ ਆਪਣਾ ਕਾਵਿਕ ਸਫ਼ਰ ਕਵਿਤਾ ਨਾਲ ਸ਼ੁਰੂ ਕੀਤਾ, ਲੇਕਿਨ ਬਾਅਦ ਵਿੱਚ ਉਹਨਾਂ ਨੇ ਗਜ਼ਲਾਂ ਲਿਖੀਆਂ। ਪਾਤਰ ਦੀ ਗਜ਼ਲ ਗਾਇਕੀ ਦੀਆਂ ਸੂਖਮ ਰਮਜ਼ਾਂ ਉੱਪਰ ਬੜੀ ਮਜ਼ਬੂਤ ਪਕੜ ਰੱਖਦੀ ਹੈ। ਸ਼ੁਰੂਆਤੀ ਦੌਰ ਉਹਨਾਂ ਨੇ ਕਵਿਤਾ ਨਾਲ ਸ਼ੁਰੂ ਕੀਤਾ, ਲੇਕਿਨ ਬਾਅਦ ਵਿੱਚ ਉਹਨਾਂ ਦੀ ਪ੍ਰਸਿੱਧੀ ਇੱਕ ਗਜ਼ਲਕਾਰ ਦੇ ਤੌਰ ਤੇ ਹੋਈ ਹੈ। ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ। ਗਜ਼ਲਾਂ ਵਿੱਚ ਵਰਤੇ ਗਏ ਅਲੰਕਾਰ ਬੜੇ ਮੌਲਿਕ ਤੇ ਢੁਕਵੇਂ ਹਨ। ਉਹਨਾਂ ਨੇ ਉਪਮਾ, ਦ੍ਰਿਸ਼ਟਾਂਤ, ਅਸੰਗਤੀ ਤੇ ਵਿਰੋਧਾਭਾਸ ਅਲੰਕਾਰਾਂ ਨੂੰ ਸੁਚੱਜੇ ਢੰਗ ਨਾਲ ਆਪਣੀਆਂ ਰਚਨਾਵਾਂ ਦੇ ਵਿੱਚ, ਆਪਣੀਆਂ ਗਜ਼ਲਾਵਾਂ ਗਜ਼ਲਾਂ ਦੇ ਵਿੱਚ ਵਰਤਿਆ ਹੈ। ਸੋ ਉਹਨਾਂ ਨੇ ਉਪਮਾ, ਦ੍ਰਿਸ਼ਟਾਂਤ, ਅਸੰਗਤੀ ਤੇ ਵਿਰੋਧਾਭਾਸ ਅਲੰਕਾਰਾਂ ਨੂੰ ਵਰਤਿਆ ਹੈ। ਇਹ ਪ੍ਰਸ਼ਨ ਕਿ ਉਹਨਾਂ ਨੇ ਆਪਣਾ ਗਜ਼ਲਾਂ 'ਚ ਕਿਹੜੇ ਅਲੰਕਾਰ ਵਰਤੇ। ਸੁਰਜੀਤ ਪਾਤਰ ਦੀ ਕਵਿਤਾ ਵਿਚਲਾ ਬੌਧਿਕ ਕਟਾਕਸ਼ ਤੇ ਵਿਅੰਗ, ਸਮਕਾਲੀ ਜੀਵਨ ਦੇ ਚੁਗਿਰਦੇ ਵਿੱਚੋਂ ਲਏ ਗਏ ਬਿੰਬ ਮਨੁੱਖੀ ਚੇਤਨਾ ਨੂੰ ਹਲੂਲਣ ਵਾਲੇ ਹਨ, ਹਲੂਲਦੇ ਹਨ। ਬਿੰਬ ਕੀ ਹੁੰਦਾ ਹੈ ਕਿ ਆਪਣੀਆਂ ਕਵਿਤਾਵਾਂ ਦੇ ਵਿੱਚ ਇੱਕ ਦ੍ਰਿਸ਼ ਪੇਸ਼ ਕਰਨਾ ਸ਼ਬਦਾਂ ਦੇ ਰਾਹੀਂ। ਬੋਲੀ ਠੇਠ ਪੰਜਾਬੀ ਲਈ ਹੈ। ਬੌਧਿਕਤਾ ਤੇ ਸਾਹਿਤਿਕਤਾ ਵਾਲੀ ਸ਼ੈਲੀ ਉਸ ਦੀਆਂ ਰਚਨਾਵਾਂ ਦੇ ਵਿਸ਼ੇਸ਼ ਗੁਣ ਹਨ। ਸੰਬੋਧਨੀ ਵਿਧੀ ਤੇ ਨਾਟਕੀ ਅੰਦਾਜ਼ ਉਸ ਦੀਆਂ ਕਵਿਤਾਵਾਂ ਜਾਂ ਰਚਨਾਵਾਂ ਨੂੰ ਇੱਕ ਨਵਾਂ ਹੀ ਗੁਣ ਪ੍ਰਦਾਨ ਕਰਦੀਆਂ ਹਨ। ਬੋਲੀ ਕਿਹੜੀ ਹੈ? ਠੇਠ ਹੈ। ਸੰਬੋਧਨੀ ਸ਼ੈਲੀ ਤੇ ਨਾਟਕੀ ਅੰਦਾਜ਼ ਉਸ ਦੀਆਂ ਰਚਨਾਵਾਂ ਨੂੰ ਵਿਸ਼ੇਸ਼ ਗੁਣ ਜਾਂ ਵਿਸ਼ੇਸ਼ਤਾ ਪ੍ਰਦਾਨ ਕਰਦੀਆਂ ਹਨ। ਕਮੈਂਟ ਬਾਕਸ 'ਚ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਸੋ ਅੱਜ ਗੱਲਬਾਤ ਕਰ ਰਹੇ ਹਾਂ ਆਪਾਂ ਸੁਰਜੀਤ ਪਾਤਰ, ਜੋ ਕਿ ਗਜ਼ਲਕਾਰ ਹੋਏ ਹਨ, ਉਹਨਾਂ ਦੇ ਬਾਰੇ, ਜਿਸ ਦੇ ਬਾਰੇ ਮਹੱਤਵਪੂਰਨ ਪ੍ਰਸ਼ਨ ਪੁੱਛੇ ਜਾਂਦੇ ਹਨ। ਉਹ ਸਮਾਜਿਕ ਵਿਵਸਥਾ ਦੀ ਬੇਮੇਲ ਤੇ ਨਿਰਾਰਥਕ ਸਥਿਤੀ ਨੂੰ ਬੜੇ ਕਾਵਿਕ ਅੰਦਾਜ਼ ਵਿੱਚ ਪੇਸ਼ ਕਰਦਾ ਹੈ। ਉਸ ਦੀਆਂ ਕਵਿਤਾਵਾਂ ਵਿੱਚ ਵਿਅੰਗ ਦੀ ਸੁਰ ਬੜੀ ਤਿੱਖੀ ਹੈ। ਸਮੇਂ ਦੇ ਜੋ ਹਾਲਾਤ ਨੇ, ਉਹਨਾਂ ਨੂੰ ਵਿਅੰਗਮਈ ਤੇ ਤਿੱਖੇ ਸੁਰ ਵਿੱਚ ਪੇਸ਼ ਕਰਨਾ ਉਹਨਾਂ ਦੀਆਂ ਕਵਿਤਾਵਾਂ ਦੀ ਜੋ ਹੈ ਵਿਸ਼ੇਸ਼ਤਾ ਹੈ। ਤੁਹਾਡੀ ਤਿਆਰੀ ਦੇ ਲਈ ਹਿਸਟਰੀ, ਸਿਵਿਕਸ ਤੇ ਪੰਜਾਬੀ ਦੇ ਮੋਕ ਟੈਸਟ ਹਨ। ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਸੁਰਜੀਤ ਪਾਤਰ ਕਵਿਤਾ ਨੂੰ ਕੋਈ ਸਧਾਰਨ ਦੁਨਿਆਵੀ ਕਾਰਜ ਨਾ ਸਮਝ ਕੇ ਇੱਕ ਪੁਨੀਤ ਪਵਿੱਤਰ ਦਰਗਾਹ ਦਾ ਦਰਜਾ ਦਿੰਦਾ ਹੈ।
ਉਸ ਨੇ ਆਪਣੇ ਨਾਂ ਨਾਲ ਆਪਣੇ ਪਿੰਡ ਪਾਤੜਾਂ ਤੋਂ ਉਪਨਾਮ ਪਾਤਰ ਰੱਖਿਆ। ਕਈ ਵਾਰ ਪ੍ਰਸ਼ਨ ਆਉਂਦਾ ਹੈ ਕਿ ਪਾਤਰ ਜੋ ਉਸਦਾ ਉਪਨਾਮ ਹੈ, ਕਿਸ ਤੇ ਰੱਖਿਆ ਗਿਆ ਹੈ, ਪਿੰਡ ਤੇ, ਮਾਤਾ ਦੇ ਨਾਂ ਤੇ, ਪਿਤਾ ਦੇ ਨਾਂ ਤੇ? ਤਾਂ ਉਸ ਦਾ ਉਪਨਾਮ ਉਸਦਾ ਪਿੰਡ ਸੀ ਪਾਤੜਾਂ, ਉਸ ਤੋਂ ਉਸ ਨੇ ਆਪਣੇ ਨਾਮ ਸੁਰਜੀਤ ਪਾਤਰ ਰੱਖਿਆ ਹੈ। ਦੋ ਹਜ਼ਾਰ ਦੋ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁਣੇ ਗਏ ਤੇ ਦੋ ਹਜ਼ਾਰ ਅੱਠ ਤੱਕ ਇਸ ਅਹੁਦੇ ਤੇ ਰਹੇ। ਸੁਰਜੀਤ ਪਾਤਰ ਆਪਣੇ ਸਮੇਂ ਦੀ ਪ੍ਰਗੀਤਿਕ ਧਾਰਾ ਦਾ ਪ੍ਰਤੀਨਿਧ ਕਵੀ ਹੈ। ਪਾਤਰ ਨੇ ਕਵਿਤਾ, ਗੀਤ ਤੇ ਗਜ਼ਲ ਤਿੰਨੇ ਕਾਵਿ ਰੂਪਾਂ ਵਿੱਚ ਰਚਨਾ ਕੀਤੀ ਹੈ। ਪ੍ਰਗੀਤਿਕ ਕੀ ਹੁੰਦਾ ਹੈ? ਜਿਹੜੀ ਰਚਨਾ ਨੂੰ ਆਪਾਂ ਗਾ ਸਕਦੇ ਹਾਂ। ਸੁਰਜੀਤ ਪਾਤਰ ਨੇ ਸ਼ੁਰੂਆਤੀ ਦੌਰ ਕਵਿਤਾ ਤੋਂ ਸ਼ੁਰੂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਗੀਤ, ਗਜ਼ਲ ਤੇ ਕਵਿਤਾ ਤਿੰਨੇ ਕਾਵਿ ਰੂਪ ਤੇ ਉਹਨਾਂ ਨੇ ਰਚਨਾਵਾਂ ਕੀਤੀਆਂ ਹਨ। ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ। ਕਈ ਵਾਰੀ ਆਉਂਦਾ ਹੈ ਕਿ ਸੁਰਜੀਤ ਪਾਤਰ ਕਵੀ ਹੈ, ਗਜ਼ਲਕਾਰ ਹੈ, ਤਾਂ ਉਹਨਾਂ ਨੇ ਤਿੰਨਾਂ ਰੂਪਾਂ ਤੇ ਆਪਣੀ ਕਲਮ ਚਲਾਈ ਹੈ, ਕਵਿਤਾ, ਗੀਤ ਤੇ ਗਜ਼ਲ। ਭਾਵ ਉਹ ਇੱਕ ਕਵੀ ਵੀ ਹਨ, ਗੀਤਕਾਰ ਵੀ ਹਨ ਤੇ ਗਜ਼ਲਕਾਰ ਵੀ ਹਨ। ਸੁਰਜੀਤ ਪਾਤਰ ਦੀ ਪ੍ਰਸਿੱਧੀ ਗਜ਼ਲਕਾਰ ਦੇ ਤੌਰ ਤੇ ਹੋਈ ਹੈ। ਸੁਰਜੀਤ ਪਾਤਰ ਦੀ ਕਾਵਿ ਸ਼ੈਲੀ ਵਿੱਚ ਲੋਕ ਕਾਵਿ ਵਰਗੀ ਸ਼ੈਲੀ ਵਿਦਮਾਨ ਹੈ। ਸੁਰਜੀਤ ਪਾਤਰ ਨੂੰ ਚੌਥੀ ਪੀੜ੍ਹੀ ਦਾ ਸ਼ਾਇਰ ਮੰਨਿਆ ਜਾਂਦਾ ਹੈ। ਇੰਪੋਰਟੈਂਟ ਕੁਐਸਚਨ ਹੈ ਕਿ ਸੁਰਜੀਤ ਪਾਤਰ ਕਿਸ ਪੀੜ੍ਹੀ ਨਾਲ ਸੰਬੰਧ ਰੱਖਦਾ ਹੈ? ਤਾਂ ਚੌਥੀ ਪੀੜ੍ਹੀ ਨਾਲ ਸੰਬੰਧ ਰੱਖਦਾ ਹੈ। ਮੇਰੇ ਚੈਨਲ ਦਾ ਉਦੇਸ਼ ਤੁਹਾਨੂੰ ਘੱਟ ਸਮੇਂ 'ਚ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀਆਂ ਦੇਣਾ ਹੈ। ਸੋ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਹੋਇਆ ਹੈ। ਸੋ ਅੱਜ ਗੱਲਬਾਤ ਕਰਦੇ ਹਾਂ ਸੁਰਜੀਤ ਪਾਤਰ ਦੇ ਬਾਰੇ ਕਿ ਸੁਰਜੀਤ ਪਾਤਰ ਜੋ ਕਿ ਚੌਥੀ ਪੀੜ੍ਹੀ ਦਾ ਸ਼ਾਇਰ ਹੋਇਆ ਹੈ, ਗਜ਼ਲਕਾਰ ਹੋਇਆ ਹੈ। ਸੁਰਜੀਤ ਪਾਤਰ ਦੀ ਮੌਤ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਦਿਲ ਦਾ ਦੌਰਾ ਪੈਣ ਕਰਕੇ ਹੋਈ। ਉਹਨਾਂ ਦਾ ਜੀਵਨ ਕਾਲ ਉੱਨੀ ਸੌ ਪੰਤਾਲੀ ਤੋਂ ਦੋ ਹਜ਼ਾਰ ਚੌਵੀ ਤੱਕ ਦਾ ਹੈ। ਸੋ ਅੱਜ ਦੀ ਵੀਡੀਓ ਆਧੁਨਿਕ ਕਵੀ ਸੁਰਜੀਤ ਪਾਤਰ ਜੋ ਕਿ ਇੱਕ ਗਜ਼ਲਕਾਰ ਹੋਏ ਹਨ, ਉਸ ਦੇ ਬਾਰੇ ਹਨ। ਇੰਪੋਰਟੈਂਟ ਪ੍ਰਸ਼ਨ, ਇੰਪੋਰਟੈਂਟ ਪੱਖ ਮੈਂ ਤੁਹਾਡੇ ਸਾਹਮਣੇ ਰੱਖੇ ਹਨ, ਜਿਨ੍ਹਾਂ ਚੋਂ ਪ੍ਰਸ਼ਨ ਪੁੱਛੇ ਜਾਣਗੇ। ਸੋ ਆਧੁਨਿਕ ਕਵੀ ਸੁਰਜੀਤ ਪਾਤਰ ਮੈਂ ਤੁਹਾਨੂੰ ਅੱਜ ਕਰਵਾਇਆ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।